ਲਗਾਤਾਰ ਅੱਜ 33ਵਾਂ ਦਿਨ ਹੈ ਮਰਨ ਵਰਤ ਦਾ, ਉਹ ਵੀ ਜਗਜੀਤ ਸਿੰਘ ਡੱਲੇਵਾਲ, ਇੱਕ ਬਜ਼ੁਰਗ ਵਿਅਕਤੀ, 60 ਸਾਲ ਤੋਂ ਉੱਪਰ ਦੀ ਉਮਰ, ਕਿੰਨੀਆਂ ਬਿਮਾਰੀ ਨਾਲ ਘਿਰਿਆ ਹੋਇਆ ਵਿਅਕਤੀ ਬੈਠਾ ਹੈ, ਪਰ ਕਿਸੇ ਨੂੰ ਉਹਦੀ ਕੋਈ ਪਰਵਾਹ ਨਹੀਂ, ਕੋਈ ਖੈਰ ਨਹੀਂ। ਬਸ ਦਵਾਈ ਵੀ ਉਹਦੀ ਬੰਦ ਹੋ ਗਈ ਹੈ ਪਰਸੋਂ ਤੋਂ, ਪਾਣੀ ਬੰਦ ਹੋ ਚੁੱਕਿਆ ਹੈ। ਸਰਕਾਰਾਂ ਆਪਣੇ ਅਟਲ ਯਾਨੀ ਕਿ ਹੰਕਾਰ ਦੇ ਬੈਠੀ ਹੋਈ ਹੈ, ਕੇਂਦਰ ਸਰਕਾਰ ਮੰਨਣ ਦਾ ਨਾਮ ਨਹੀਂ ਲੈ ਰਹੀ। ਹਾਲਾਂਕਿ ਸੁਪਰੀਮ ਕੋਰਟ ਨੇ ਵਿੱਚ ਅਜਾਲਾ ਕੀਤਾ ਸੀ ਪਰਸੋਂ ਆ ਕੇ ਵੀ ਅਸੀਂ ਜਗਜੀਤ ਸਿੰਘ ਡੱਲੇਵਾਲ ਦਾ ਪੱਖ ਲਾਂਗੇ, punjab ਸਰਕਾਰ ਨੂੰ ਵੀ ਥੋੜਾ ਜਿਹਾ ਝਾੜਿਆ ਸੀ, ਫਟਕਾਰ ਲਾਈ ਸੀ। punjab ਸਰਕਾਰ ਨੇ ਹੱਦ ਹੀ ਕਰਤੀ। punjab ਸਰਕਾਰ ਨੇ ਤਾਂ ਇੱਥੋਂ ਕਹਿ ਦਿੱਤਾ ਕਿ ਅਸੀਂ ਨਹੀਂ ਚੱਕ ਸਕਦੇ ਡੱਲੇਵਾਲ ਜੀ ਨੂੰ, ਅਸੀਂ ਹਸਪਤਾਲ ਨਹੀਂ ਲਿਜਾ ਸਕਦੇ, ਮਾਹੌਲ ਖਰਾਬ ਹੋ ਸਕਦਾ ਹੈ। ਤੇ ਦੋਸਤੋ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਹੈ ਸਾਡੇ ਸੀਨੀਅਰ ਪੱਤਰਕਾਰ, ਜੋ ਕਿ ਇਸ ਖਬਰ ਦੇ ਪੂਰੀ ਆਪਣੀ ਅਪਡੇਟ ਰੱਖਦੇ ਨੇ, ਸੰਜੀਵ ਸ਼ਰਮਾ ਜੀ। ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਆਖਰ ਇਹ ਮਸਲਾ ਕਿਉਂ ਉਲਝਦਾ ਹੀ ਜਾ ਰਿਹਾ ਹੈ। ਜੀ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ Aone Punjabi TV live program sir.
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਮਾਹੌਲ ਦੇਖੋ ਫਿਰ ਮਿਲਟਰੀ ਵਾਲਾ ਬਣ ਰਿਹਾ punjab 'ਚ।
ਬਿਲਕੁਲ ਬਿਲਕੁਲ ਬਣ ਰਿਹਾ ਜੀ। ਕੇਂਦਰ ਸਰਕਾਰ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ, ਰਣਨੀਤੀਆਂ ਜਿਹਨੂੰ ਕਹਿੰਦੇ, ਉਹ ਨਿਕਲ ਕੇ ਸਾਹਮਣੇ ਆ ਰਹੀਆਂ 2020 ਤੋਂ ਬਾਅਦ ਜੀ,
ਜੀ।
ਕਿਉਂਕਿ ਕਿਸਾਨਾਂ ਦਾ ਸੰਘਰਸ਼, ਬਜ਼ੁਰਗਾਂ ਦਾ ਸੰਘਰਸ਼, ਈਵਨ ਕਿ ਬੱਚੇ ਬੱਚੇ ਦਾ ਸੰਘਰਸ਼ ਹੈ ਜਿਹੜਾ ਉਹ ਚੱਲ ਰਿਹਾ ਤੇ ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ ਤੇ ਕਿਤੇ ਨਾ ਕਿਤੇ MSP ਵਾਸਤੇ ਜੀ।
ਜੀ ਜੀ।
ਦੇਖੋ, ਅਫਸੋਸ ਬਹੁਤ ਲੱਗਦਾ ਹੈ ਜਦੋਂ ਮੈਂ ਹਰ ਲਾਈਵ ਮੈਨੂੰ ਬੋਲਣਾ ਪੈਂਦਾ ਹੈ ਵੀ ਇਹ ਇਕੱਲੇ punjab ਦਾ ਮਸਲਾ ਨਹੀਂ ਜੀ ਹੈ,
ਜੀ ਜੀ ਜੀ
ਪੂਰੇ ਹਿੰਦੁਸਤਾਨ ਦਾ ਮਸਲਾ ਹੈ ਜੀ।
ਜੀ।
ਲੇਕਿਨ ਸੰਘਰਸ਼ ਕਮਜ਼ੋਰ ਕਿਉਂ ਪੈਂਦਾ ਹੈ ਜੀ? ਪਹਿਲਾਂ ਤਾਂ ਸੰਘਰਸ਼ ਕਮਜ਼ੋਰ ਇਸ ਕਰਕੇ ਪੈਂਦਾ ਵੀ ਸੂਬੇ ਇਕੱਠੇ ਨਹੀਂ ਜੀ ਹੈ,
ਜੀ, ਸਹੀ ਗੱਲ ਹੈ।
ਤੇ ਦੂਜਾ ਜਿਹੜਾ ਕਿਤੇ ਨਾ ਕਿਤੇ ਸਭ ਤੋਂ ਬੜਾ ਫਰਕ ਪੈਂਦਾ ਹੈ, ਚਲੋ ਬਾਕੀ ਸੂਬੇ ਨਹੀਂ ਜੇ, ਇੱਕ ਸੂਬਾ ਵੀ ਉੱਠ ਕੇ ਆਇਆ, ਉਹਦੇ ਵਿੱਚੋਂ ਵੀ ਜਿਹੜੇ ਵਾਗਡੋਰ ਸੰਭਾਲਣ ਵਾਲੀਆਂ ਜਥੇਬੰਦੀਆਂ ਜਾਂ ਜਿਹਨੂੰ ਮੋਢੀ ਕਹਿ ਦਿੰਦੇ ਆ ਜਾਂ ਜਿਹੜੇ ਅੱਗੇ ਹੋਣੇ ਵਾਲੇ ਕਹਿ ਦਿੰਦੇ ਆ, ਉਹਨਾਂ ਦੇ ਵਿੱਚ ਨਾ ਏਕਾ ਹੋਣਾ ਜੀ।
ਜੀ।
ਦੇਖੋ, ਕਿਤੇ ਨਾ ਕਿਤੇ ਕੇਂਦਰ ਸਰਕਾਰ ਧੱਕਾ ਕਰ ਰਹੀ ਹੈ। ਹਮੇਸ਼ਾ ਹੀ ਕੇਂਦਰ ਸਰਕਾਰ ਨੇ punjab ਦੇ ਨਾਲ ਤਾਂ ਖਾਸ ਕਰਕੇ ਧੱਕਾ ਕੀਤਾ ਹੀ ਕੀਤਾ। ਹੁਣ ਕਿਤੇ ਨਾ ਕਿਤੇ ਜਿਹਨੂੰ ਅਸੀਂ ਕਹਿ ਦੂੰਗੇ ਵੀ ਡੱਲੇਵਾਲ ਸਾਹਿਬ ਤੇ ਕਿਤੇ ਨਾ ਕਿਤੇ 33 ਦਿਨ ਹੋ ਗਏ ਜਿਹੜੀ ਰਾਜਨੀਤੀ ਚੱਲ ਰਹੀ ਹੈ
ਜੀ।
ਅਸੀਂ ਕੁਐਸਚਨ ਕਰਦੇ ਹਾਂ, ਅਸੀਂ ਸਵਾਲ ਕਰਦੇ ਹਾਂ ਸੈਂਟਰ ਸਰਕਾਰ ਨੂੰ, ਮਾਣਯੋਗ ਅਦਾਲਤਾਂ ਨੂੰ ਵੀ ਕਿਆ ਤੁਹਾਡਾ ਬਜ਼ੁਰਗ ਇਸ ਪਰਿਸਥਿਤੀ ਦੇ ਵਿੱਚ ਕਿਤੇ ਬੈਠਾ ਹੋਵੇ, ਪਿਆ ਹੋਵੇ, ਤਾਂ ਕਿ ਤੁਸੀਂ ਸਰਕਾਰਾਂ ਦੇ ਖਿਲਾਫ ਬੋਲੋਗੇ ਨਹੀਂ, ਤਾਂ ਕਿ ਤੁਸੀਂ ਸਿਸਟਮ ਦੇ ਖਿਲਾਫ ਬੋਲੋਗੇ ਨਹੀਂ?
ਜੀ।
ਅਗਰ ਤੁਸੀਂ ਸਿਸਟਮ ਦੇ ਖਿਲਾਫ ਬੋਲਦੇ ਆ ਤਾਂ ਸਿਸਟਮ ਪ੍ਰੈਸ਼ਰ ਦੇ ਨਾਲ ਕਿਉਂ ਉਸ ਚੀਜ਼ ਨੂੰ ਦਬਾ ਲਿਆ ਜਾਂਦਾ ਹੈ? ਜਿਵੇਂ ਕੱਲ ਖਬਰ ਨਿਕਲ ਕੇ ਆਈ ਸੀ ਵੀ ਡੱਲੇਵਾਲ ਸਾਹਿਬ ਦੀ ਜਿਹੜੀ ਕਿਤੇ ਨਾ ਕਿਤੇ ਵੀਡੀਓ ਕਾਨਫਰੰਸ ਦੇ ਰਾਹੀਂ ਮਾਣਯੋਗ ਅਦਾਲਤਾਂ ਦੇ ਵਿੱਚ ਜਿਹਨੂੰ ਕਹਿ ਦਿੰਦੇ ਆ ਵੀ ਇੱਕ ਹਾਜ਼ਰੀ ਲੱਗਣੀ ਸੀ ਜਾਂ ਕਿਤੇ ਨਾ ਕਿਤੇ ਮਾਣਯੋਗ ਅਦਾਲਤਾਂ ਨੇ, ਸੁਪਰੀਮ ਕੋਰਟ ਨੇ ਡੱਲੇਵਾਲ ਸਾਹਿਬ ਦਾ ਹਾਲ ਜਾਣਨਾ ਸੀ।
ਉਹ ਗੱਲ ਨੂੰ ਛੱਡ ਕੇ ਕਿਤੇ ਨਾ ਕਿਤੇ punjab ਸਰਕਾਰ ਨੂੰ ਝਾੜ ਲਾਉਂਦੀ ਨਜ਼ਰ ਆਈ ਹੈ। ਤੁਸੀਂ ਕਿਹਾ ਨਾ ਵੀ ਕੇਂਦਰ ਸਰਕਾਰ ਨੂੰ ਝਾੜ ਲਾਈ ਹੈ ਜੀ, ਕੇਂਦਰ ਸਰਕਾਰ ਨੂੰ ਝਾੜ ਨਹੀਂ ਲਾਈ ਜੀ, ਕੇਂਦਰ ਸਰਕਾਰ ਦੀ ਤਾਂ ਸਪੋਰਟ ਦੇ ਵਿੱਚ ਹਮੇਸ਼ਾ ਹੀ ਕੋਰਟ ਕਿਤੇ ਨਾ ਕਿਤੇ ਖੜਾ ਹੈ ਜੀ। ਉਲਟਾ punjab ਸਰਕਾਰ ਨੂੰ ਕਿਹਾ ਗਿਆ, ਸੰਘਰਸ਼ ਦੇ ਜੁੜੇ ਹੋਏ ਲੋਕਾਂ ਨੂੰ ਕਿਹਾ ਗਿਆ ਵੀ ਅਗਰ ਤੁਸੀਂ ਧੱਕੇ ਨਾਲ ਕਿਤੇ ਨਾ ਕਿਤੇ ਰੱਖਣਾ ਚਾਹੁੰਦੇ ਡੱਲੇਵਾਲ ਸਾਹਿਬ ਨੂੰ ਜਾਂ ਹਸਪਤਾਲ 'ਚ ਨਹੀਂ ਜਾਣ ਦੇਣਾ ਚਾਹੁੰਦੇ, ਤਾਂ ਤੁਸੀਂ ਉਹਨਾਂ ਦੀ ਖੁਦਕੁਸ਼ੀ ਕਰਨ ਦੇ ਵਿੱਚ ਕਿਤੇ ਨਾ ਕਿਤੇ ਸਹਾਇਤਾ ਕਰਦੇ ਆ। ਅਸੀਂ ਮਾਨਯੋਗ ਅਦਾਲਤਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਕਿਆ ਕੋਈ ਸਿਸਟਮ ਦੇ ਖਿਲਾਫ ਬੰਦਾ ਬੋਲਦਾ, ਕੋਈ ਮਰਨ ਵਰਤ ਤੇ ਬੈਠਾ, ਕੋਈ ਭੁੱਖ ਹੜਤਾਲ ਤੇ ਬੈਠਾ ਹੈ, ਤਾਂ ਕਿ ਉਹ ਨਜਾਇਜ਼ ਹੈ, ਤਾਂ ਕਿ ਉਹ ਲੋਕਤੰਤਰ ਦੇ ਵਿੱਚ ਨਹੀਂ, ਸੰਵਿਧਾਨ ਦੇ ਵਿੱਚ ਨਹੀਂ ਵੀ ਹੈ।
ਜੀ, ਸਹੀ ਗੱਲ ਹੈ, ਸਹੀ ਗੱਲ ਹੈ। ਉਹਨਾਂ ਨੇ ਇੱਕ ਤਰ੍ਹਾਂ ਕਿਸਾਨਾਂ ਨੂੰ ਵੀ ਇਹ ਗੱਲ ਕਹੀ ਹੈ ਵੀ ਤੁਸੀਂ ਯਾਨੀ ਕਿ ਇੱਕ ਵਿਅਕਤੀ ਨੂੰ ਖੁਦਕੁਸ਼ੀ ਕਰਨ ਦੇ ਲਈ ਮਜਬੂਰ ਕਰ ਰਹੇ ਹੋ। ਜੀ ਮਜਬੂਰ ਨਹੀਂ, ਉਹ ਤਾਂ ਆਪ ਕਹਿ ਰਹੇ ਨੇ। ਉਹ ਕਹਿੰਦੇ ਵੀ ਮੈਂ ਹੁਣ ਇੰਨੇ ਦਿਨ ਹੋ ਗਏ ਬੈਠਾ, ਕਹਿੰਦੇ ਹੁਣ ਮੈਂ ਇਹ ਯਾਨੀ ਕਿ ਜਿਹੜੀਆਂ ਮੰਗਾਂ ਸਾਡੇ ਤੋਂ ਪਹਿਲਾਂ ਗਲਤੀ ਹੋਈ ਸੀ, ਕਹਿੰਦੇ ਅਸੀਂ ਲਿਖਤੀ ਨਹੀਂ ਦਿੱਤਾ ਸੀ, ਅਸੀਂ ਦਿੱਲੀਓਂ ਮੰਨ ਕੇ ਆ ਗਏ ਸੀ। ਇਹ ਤੁਹਾਡੀ ਗੱਲ ਜਾਇਜ਼ ਹੈ ਵੀ ਜੇਕਰ ਕਹਿੰਦੇ ਅਸੀਂ ਉਹ ਗਲਤੀ ਕੀਤੀ ਹੈ, ਕਹਿੰਦੇ ਮੈਂ ਹੁਣ ਉਹ ਗਲਤੀ ਨਹੀਂ ਕਰਾਂਗਾ, ਚਾਹੇ ਕਹਿੰਦਾ ਮੈਂ ਯਾਨੀ ਕਿ ਕਿਸਾਨ ਭਰਾਵਾਂ ਲਈ ਸ਼ਹੀਦ ਹੋ ਜਾਂ। ਤੇ ਤੁਹਾਨੂੰ ਦੱਸ ਦੇਣਾ ਸ਼ਰਮਾ ਜੀ, ਤੁਹਾਨੂੰ ਪਤਾ ਹੀ ਹੋਣਾ, ਆਪਣੇ ਦਰਸ਼ਕਾਂ ਨੂੰ ਦੱਸ ਦਿੰਦੇ ਆ ਕਿ ਕੱਲ punjab ਪੂਰਾ ਬੰਦ ਹੈ, ਕੱਲ ਪੂਰੇ punjab ਬੰਦ ਦੀ ਕਾਲ ਹੈ। ਤੇ ਕੱਲ ਸਵਰਨ ਸਿੰਘ ਪੰਧੇਰ ਜੋ ਇਸ ਸਮੇਂ ਪੂਰਾ ਕਿਸਾਨ ਆਗੂ ਯਾਨੀ ਕਿ ਰੋਜ਼ ਹੀ ਪ੍ਰੈਸ ਕਾਨਫਰੰਸ ਉਹਨਾਂ ਦੀ ਹੁੰਦੀ ਹੈ, ਕੱਲ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ, ਸਾਰੇ ਵਪਾਰੀ ਵਰਗ ਨੂੰ, ਖਾਸ ਕਰ ਨੌਜਵਾਨਾਂ ਨੂੰ ਵੀ ਤੁਸੀਂ ਇੱਕ ਦਿਨ ਉੱਠ ਕੇ ਆਓ, ਸਾਡਾ ਸਾਥ ਦਿਓ ਤੇ punjab ਬੰਦ ਦੀ ਕਾਲ ਤੇ ਵੀ ਸਾਡੀ ਸਹਾਇਤਾ ਕਰੋ। ਤੇ ਸ਼ਰਮਾ ਜੀ, ਕੱਲ ਕੀ ਲੱਗਦਾ ਵੀ punjab ਦਾ ਮਾਹੌਲ ਖਰਾਬ ਹੋ ਸਕਦਾ ਹੈ? ਦੇਖੋ, ਕਿਉਂਕਿ ਦੇਖੋ ਜਿਹੜੇ ਰੋਜ਼ਾਨਾ ਲੋਕ ਆਉਂਦੇ ਜਾਂਦੇ ਨੇ, ਉਹ ਕੰਮਕਾਰ ਵਾਲੇ, ਉਹਨਾਂ ਨੂੰ ਦਿੱਕਤਾਂ ਜ਼ਰੂਰ ਆਉਣਗੀਆਂ।
ਹਾਂ ਦੇਖੋ, ਮੈਂ ਤਾਂ ਬਹੁਤ ਸਪਸ਼ਟ ਸ਼ਬਦਾਂ ਵਿੱਚ ਕਿਹਾ ਵੀ punjab ਬੰਦ ਕਰਨ ਦੇ ਨਾਲ ਮਸਲਾ ਹੱਲ ਨਹੀਂ ਹੋਣਾ, ਰੇਲਾਂ ਰੋਕਣ ਦੇ ਨਾਲ ਮਸਲਾ ਹੱਲ ਨਹੀਂ ਹੋਣਾ, ਟੋਲ ਪਲਾਜ਼ੇ ਘੇਰਨ ਦੇ ਨਾਲ ਮਸਲਾ ਹੱਲ ਨਹੀਂ ਹੋਣਾ।
ਜੀ
ਕਿਤੇ ਨਾ ਕਿਤੇ ਏਦਾਂ ਦੀ ਰਣਨੀਤੀ ਬਣਾਈ ਜਾਵੇ, ਏਦਾਂ ਦਾ ਸਿਸਟਮ ਬਣਾਇਆ ਜਾਵੇ ਵੀ ਜਿਹੜੀ ਕਿਤੇ ਨਾ ਕਿਤੇ ਸਰਕਾਰ ਹੈ ਜਿਹੜੀ ਉਹ ਗੋਡਿਆਂ ਦੇ ਬਲ ਆ ਕੇ ਕਿਤੇ ਨਾ ਕਿਤੇ ਸਾਡੇ punjab ਦੇ ਲੋਕਾਂ ਦਾ ਜਾਂ ਕਿਤੇ ਨਾ ਕਿਤੇ ਤਿੰਨ ਕਾਲੇ ਕਾਨੂੰਨ ਰੱਦ ਕਰਨ ਜਾਂ MSP ਦੇਣ ਦੇ ਵਿੱਚ ਕਿਤੇ ਨਾ ਕਿਤੇ ਅੱਗੇ ਆਵੇ ਜੀ। ਲੇਕਿਨ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਸਾਡੇ ਲੋਕਾਂ ਦੀਆਂ ਕਮਜ਼ੋਰੀਆਂ ਦਿਖਦੀਆਂ, ਕਿਸਾਨ ਸੰਘਰਸ਼ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਆ ਉਹਨਾਂ ਦੀਆਂ ਕਮਜ਼ੋਰੀਆਂ ਦਿਖਦੀਆਂ, ਇਸ ਕਰਕੇ ਕਿਤੇ ਨਾ ਕਿਤੇ ਜਿਹੜੀ ਸਰਕਾਰ ਹੈ ਉਹ ਗੋਡਿਆਂ ਦੇ ਬਲ ਨਹੀਂ ਆ ਰਹੀ। ਦੇਖੋ, punjab ਬੰਦ ਹੋਊਗਾ ਜੀ, ਠੀਕ ਹੈ ਜੀ, ਮੰਨਦੇ ਹਾਂ punjab ਬੰਦ ਹੋਊਗਾ, ਲੇਕਿਨ ਨੁਕਸਾਨ ਕਿਹਦਾ ਹੋਊਗਾ ਜੀ? ਆਮ ਇੱਕ ਗਰੀਬ ਵਰਗ ਦਾ ਨੁਕਸਾਨ ਹੋਊਗਾ, ਇੱਕ ਲੇਬਰ ਦਾ ਨੁਕਸਾਨ ਹੋਊਗਾ।
ਜੀ ਜੀ
ਜੇ ਲੇਬਰ ਦਾ ਨੁਕਸਾਨ ਕਰਨਾ, ਆਮ ਵਰਗ ਦਾ ਨੁਕਸਾਨ ਕਰਨਾ, ਫਿਰ ਸਾਨੂੰ ਸੰਘਰਸ਼ ਦਾ ਕੋਈ ਫਾਇਦਾ ਨਹੀਂ ਹੈ। ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਸਿਸਟਮ ਦੇ ਵਿੱਚ ਰਹਿ ਕੇ ਚੱਲੋ, ਤੁਸੀਂ ਉਹਨਾਂ ਲੋਕਾਂ ਦੀ ਨੱਸ ਦਬਾਓ, ਉਹਨਾਂ ਡਿਪਾਰਟਮੈਂਟ ਦੇ ਅਫਸਰਾਂ ਦੀ ਨੱਸ ਦਬਾਓ ਜਿਨ੍ਹਾਂ ਨੇ ਕਿਤੇ ਨਾ ਕਿਤੇ ਮਸਲਾ ਹੱਲ ਕਰਨਾ ਹੈ। ਦੇਖੋ, Punjab ਬੰਦ ਕਰ ਦੂੰਗੇ, ਠੀਕ ਹੈ, punjab ਬੰਦ ਹੋ ਵੀ ਜਾਊਗਾ, ਲੇਕਿਨ ਮੈਂ ਚੈਨਲ ਤੇ ਕਲੀਅਰ ਕਰਦਾ, punjab ਬੰਦ ਦੇ ਵਿੱਚ ਹੁੰਗਾਰਾ ਨਹੀਂ ਮਿਲਣੇ ਵਾਲਾ ਪੂਰਾ, ਕਿਉਂਕਿ ਹਰ ਵਾਰ ਅਸੀਂ ਦੇਖਦੇ ਹਾਂ punjab ਬੰਦ ਹੁੰਦਾ, ਇੱਕ ਗਰੀਬ ਬੰਦਾ ਰੇਹੜੀ ਫੜੀ ਵਾਲਾ ਕਿਤੇ ਨਾ ਕਿਤੇ ਬੰਦ ਕਰ ਦਿੰਦਾ, ਛੋਟੀ ਮੋਟੀ ਦੁਕਾਨ ਬੰਦ ਕਰ ਦਿੰਦਾ, ਲੇਕਿਨ ਜਿਹੜੇ ਬੜੇ ਲੋਕ ਹੁੰਦੇ ਆ, ਧਨਾਢ ਲੋਕ ਹੁੰਦੇ ਆ, ਕਿਤੇ ਨਾ ਕਿਤੇ ਉਹਨਾਂ ਦਾ ਸਿਸਟਮ ਚੱਲਦਾ ਰਹਿੰਦਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪੂਰੇ punjab 'ਚ ਕਿਸੇ ਨੂੰ ਫਰਕ ਨਹੀਂ ਪੈਣਾ, ਸੈਂਟਰ ਸਰਕਾਰ ਨੂੰ ਕਿੱਥੇ ਫਰਕ ਪੈ ਜੂਗਾ ਜੀ?
ਜੀ ਉਹੀ ਗੱਲ ਹੈ ਸ਼ਰਮਾ ਜੀ, ਦੇਖੋ ਅੱਜ ਚਾਹ ਬਣਾਉਣ ਵਾਲਾ ਪ੍ਰਧਾਨ ਮੰਤਰੀ ਬਣ ਗਿਆ, ਮੰਨਦੇ ਹੋ? ਚਾਹ ਬਣਾ ਲਾ ਪੀਐਮ ਨਰਿੰਦਰ ਮੋਦੀ ਚਾਹ ਬਣਾਉਂਦੇ ਸੀ, ਅੱਜ ਉਹਨਾਂ ਨਹੀਂ ਦਿਖਦਾ ਵੀ ਜੇ punjab ਬੰਦ ਹੁੰਦਾ, ਇੱਕ ਦਿਹਾੜੀਦਾਰ ਬੰਦਾ ਜੋ ਕਿ ਰੋਜ਼ ਯਾਨੀ ਸਵੇਰੇ ਘਰੋਂ ਨਿਕਲਦਾ ਹੈ, ਸ਼ਾਮ ਨੂੰ 200-300 ਦਾ ਮਹਿਜ਼ ਜੇਬ 'ਚ ਪਾ ਕੇ ਆਉਂਦਾ, ਆਪਣੇ ਬੱਚਿਆਂ ਦੀ ਰੋਟੀ ਲੈ ਕੇ ਜਾਂਦਾ ਘਰੋਂ, ਤੇ ਉਹ ਬੰਦਾ ਕੀ ਕਰਿਆ ਕੱਲ, ਮੰਨਦੇ ਹੋ? ਆਮ ਲੋਕਾਂ ਦਾ ਦੁੱਖ ਮਿਲ ਰਿਹਾ ਨਾ, ਕੱਲਾ punjab ਨਹੀਂ, ਗੱਡੀਆਂ ਬੰਦ ਹੋ ਰਹੀਆਂ, ਬੱਸਾਂ ਬੰਦ ਹੋ ਰਹੀਆਂ, ਜਿਹੜੇ ਆਮ ਲੋਕ ਨੇ, ਯਾਤਰੀ ਬੈਠੇ ਸਟੇਸ਼ਨਾਂ ਤੇ, ਉਹ ਲੋਕ ਤੰਗ ਆ ਰਹੇ ਨੇ। ਮੋਦੀ ਸਾਹਿਬ ਨੂੰ ਨਹੀਂ ਦਿਖਦਾ। ਦੇਖੋ ਡਾਕਟਰ ਮਨਮੋਹਨ ਸਿੰਘ ਜੀ ਦਾ ਕੱਲ ਸੰਸਕਾਰ ਹੋਇਆ, ਉਸ ਤੇ ਵੀ ਸਿਆਸਤ ਖੇਡੀ ਗਈ ਕੇਂਦਰ ਵੱਲੋਂ, ਉਹਨਾਂ ਨੂੰ ਜਗ੍ਹਾ ਦਿੱਤੀ ਗਈ। ਕਿੰਨੀ ਮਾੜੀ ਗੱਲ ਹੈ। ਕੀ ਗੱਲ ਹੈ, punjab ਸਿਰਫ ਆਪਣਾ ਕੁਰਬਾਨੀ ਦੇਣ ਲਈ ਅੱਗੇ ਹੈ, ਸਿਰਫ ਬਾਰਡਰ ਦੇ ਉਹਦੇ ਜਵਾਨ, ਦੇਖੋ ਕਿਸਾਨ ਹੀ ਬਹਿ ਗਿਆ, ਜਵਾਨ ਹੀ ਬਹਿ ਗਿਆ ਬਾਰਡਰ ਤੇ ਖਨੌਰੀ ਦੇ, ਤੇ ਸਿਰਫ punjab ਦੇ ਜਿਹੜੇ ਲੋਕ ਨੇ ਇਹ ਕੁਰਬਾਨੀਆਂ ਦੀ ਅੱਗੇ ਆਣਗੇ।
ਦੇਖੋ, ਡਾਕਟਰ ਮਨਮੋਹਨ ਸਿੰਘ ਦੀ ਗੱਲ ਕਰਦੇ ਹਾਂ, ਹਾਲਾਂਕਿ ਵਿਸ਼ੇ ਤੋਂ ਹਟ ਕੇ ਹੈ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਅਸੀਂ ਇਹ ਗੱਲ ਕਰੂੰਗੇ।
ਜੀ ਜੀ ਜੀ
ਦੇਖੋ, ਉਹਨਾਂ ਦੇ ਪਰਿਵਾਰ ਨੇ ਕਿਹਾ ਸੀਗਾ ਵੀ ਉਹਨਾਂ ਨੂੰ ਕੋਈ ਸੰਸਕਾਰ ਵਾਸਤੇ ਇਦਾਂ ਦੀ ਥਾਂ ਦਿੱਤੀ ਜਾਵੇ ਜਿਹੜਾ ਉਹਨਾਂ ਨੂੰ ਯਾਦ ਰੱਖਿਆ ਜਾਵੇ।
ਜੀ।
ਬਿਲਕੁਲ ਉਹਨਾਂ ਨੇ ਯਾਦ ਰੱਖਣ ਵਾਲੇ ਕੰਮ ਕੀਤੇ ਆ। ਅੱਜ ਅਸੀਂ ਮੋਦੀ ਸਾਹਿਬ ਨੂੰ ਕੁਐਸਚਨ ਕਰਦੇ ਹਾਂ ਵੀ ਜੇ ਅੱਜ ਤੁਹਾਡੀਆਂ ਕੁਰਸੀਆਂ ਕਾਇਮ ਹੈ, ਅੱਜ ਹਿੰਦੁਸਤਾਨ ਦੇ ਕੋਲ ਪੈਸਾ, ਇੰਡੀਆ ਦੇ ਕੋਲ ਪੈਸਾ, ਸਰਕਾਰ ਦੇ ਕੋਲ ਪੈਸਾ, ਤਾਂ ਡਾਕਟਰ ਮਨਮੋਹਨ ਸਿੰਘ ਦੀ ਬਦੌਲਤ ਹੈ। ਕਿੱਥੇ ਗਿਆ ਸੀ 1991 ਦੇ ਵਿੱਚ ਜਦੋਂ ਸਿਰਫ 20 ਦਿਨ ਦਾ ਕਿਤੇ ਨਾ ਕਿਤੇ ਰਾਸ਼ਨ ਰਹਿ ਗਿਆ ਸੀ, ਜਿਹਨੂੰ ਕਹਿੰਦੇ ਖਰਚਾ ਪਾਣੀ ਰਹਿ ਗਿਆ ਸੀ ਸਰਕਾਰ ਦੇ ਕੋਲ, ਲੇਕਿਨ ਪੜ੍ਹੇ ਲਿਖੇ ਹੋਣ ਦੇ ਨਾਲ ਕਿਤੇ ਨਾ ਕਿਤੇ ਇੱਕ ਜਿਹਨੂੰ ਕਹਿੰਦੇ ਦੇਸ਼ ਸੇਵਾ ਦੀ ਭਾਵਨਾ ਦੇ ਨਾਲ ਵਿੱਤ ਮੰਤਰੀ ਦੀ ਸੀਟ ਤੇ ਬੈਠ ਕੇ ਡਾਕਟਰ ਮਨਮੋਹਨ ਸਿੰਘ ਨੇ ਹਿੰਦੁਸਤਾਨ ਦੀ ਪਟੜੀ ਨੂੰ, ਸਰਕਾਰ ਦੀ ਪਟੜੀ ਨੂੰ ਲਾਈਨ ਪਰ ਲੈ ਕੇ ਆਂਦਾ, ਜੋ ਅੱਜ ਕਿਤੇ ਨਾ ਕਿਤੇ ਸਫਲ ਹੈ।
ਜੀ।
ਦੇਖੋ, ਉਹਨਾਂ ਦੇ ਕੀਤੇ ਹੋਏ ਕੰਮ ਅੱਜ ਤੁਹਾਡੀਆਂ ਸਰਕਾਰਾਂ ਨੇ ਕਿਤੇ ਨਾ ਕਿਤੇ ਕ੍ਰੈਡਿਟ ਲਿਆ। ਦੇਖੋ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀਗੀ, ਅੰਨਾ ਹਜ਼ਾਰੇ ਕਿਤੇ ਨਾ ਕਿਤੇ ਅਨਸ਼ਨ ਤੇ ਬੈਠੇ ਬੈਠੇ ਸੀਗੇ ਕਿਤੇ ਲੋਕਪਾਲ ਬਿੱਲ ਪਾਸ ਕਰਾਉਣ ਵਾਸਤੇ। ਦੇਖੋ, ਉਹੀ ਸੈਂਟਰ ਸਰਕਾਰ ਸੀਗੀ ਕਾਂਗਰਸ ਦੀ, ਉਹੀ ਅੰਨਾ ਹਜ਼ਾਰੇ ਸੀਗੇ, ਕਿਤੇ ਨਾ ਕਿਤੇ ਬਹੁਤ ਜਲਦੀ ਜਿਹੜਾ ਉਸ ਨੂੰ ਲੈ ਲਿਆ ਗਿਆ ਸੀ, ਕਿਤੇ ਨਾ ਕਿਤੇ ਅਨਸ਼ਨ ਖਤਮ ਕਰਾ ਦਿੱਤਾ ਸੀ। ਇਹ 2020 ਤੋਂ ਲੈ ਕੇ 2024 ਤੱਕ 4 ਸਾਲ ਹੋ ਗਏ, ਸੈਂਟਰ ਸਰਕਾਰ ਨੂੰ ਇਹ ਨਹੀਂ ਦਿਖਦਾ ਵੀ ਕੋਈ ਮੰਗ ਤੇ ਬੈਠਾ, ਕੋਈ ਧਰਨੇ ਤੇ ਬੈਠਾ, ਉਹਦਾ ਮਸਲਾ ਹੱਲ ਕਰਨਾ ਹੁੰਦਾ ਜੀ।
ਸ਼ਰਮਾ ਜੀ, ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ ਕਿ ਖਨੌਰੀ ਬਾਰਡਰ ਤੇ ਨਿਹੰਗ ਜਥੇਬੰਦੀਆਂ ਨੇ ਵੀ ਆਪਣਾ ਸਮਰਥਨ ਦਿੱਤਾ ਹੈ punjab ਦੀਆਂ ਨੇ, ਉਹ ਵੀ ਕੱਲ ਤੋਂ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਤੇ ਅੱਜ ਯਾਨੀ ਕਿ ਉੱਥੇ ਜਿਹੜੇ ਕਿ ਕੱਲ ਫਤਿਹਗੜ੍ਹ ਸਾਹਿਬ ਜਿਹੜਾ ਸ਼ਹੀਦੀ ਜੋੜ ਮੇਲਾ ਖਤਮ ਹੋਇਆ, ਉਸ ਤੋਂ ਬਾਅਦ ਵੀ ਕਈ ਜਿਹੜੇ ਨੌਜਵਾਨ ਘਰਾਂ ਨਹੀਂ ਗਏ, ਸਿੱਧਾ ਖਨੌਰੀ ਬਾਰਡਰ ਵੱਲ ਕੂਚ ਕੀਤਾ, ਕਿਉਂਕਿ ਕਈ ਜਿਹੜੇ ਕਹਿ ਲਈਏ ਸਮਾਜ ਸੇਵੀ ਬਣ ਰਹੇ ਨੇ, ਖਾਸ ਕਰ ਲੱਖਾ ਸਿਧਾਣਾ ਅੱਗੇ ਚੱਲ ਰਹੇ ਨੇ, ਭਾਨਾ ਸਿੱਧੂ ਵਰਗੇ, ਇਹਨਾਂ ਨੇ ਅਪੀਲ ਕੀਤੀ ਸੀ, ਤਾਂ ਹੁਣ ਸਾਰੇ ਉੱਥੇ ਪਹੁੰਚ ਰਹੇ ਨੇ। ਤੇ ਜਿਹੜਾ ਕੱਲ punjab ਬੰਦ ਦਾ ਅਸਰ ਹੈ ਉਹ ਕੱਲ ਖਨੌਰੀ ਬਾਰਡਰ ਤੋਂ ਵੀ ਦਿਖਣਾ ਸ਼ੁਰੂ ਹੋ ਜਾਏਗਾ, ਕਿਉਂਕਿ ਦੇਖੋ ਖਨੌਰੀ ਬਿਲਕੁਲ ਆਪਣੇ ਹਰਿਆਣਾ ਦੇ ਨਾਲ ਹੈ, ਹੋ ਸਕਦਾ ਕੱਲ ਹਰਿਆਣਾ ਵੀ ਬੰਦ ਹੋਵੇ।
ਹਾਂ, ਨਹੀਂ ਦੇਖੋ ਸੋਢੀ ਸਾਹਿਬ, ਸਾਨੂੰ ਲੱਗਦਾ ਨਹੀਂ ਵੀ ਹਰਿਆਣਾ ਬੰਦ ਕਰ ਦੇਣਗੇ, ਕਿਉਂਕਿ ਹਰਿਆਣਾ ਦਾ ਸਹਿਯੋਗ ਨਹੀਂ ਦਿਖ ਰਿਹਾ ਜੀ।
ਨਹੀਂ, ਪਰ ਗੁਰਨਾਮ ਸਿੰਘ ਚੜੂਨੀ ਹਰ ਵਾਰ ਅੱਗੇ ਵੱਡੇ ਲੀਡਰ ਬਣ ਕੇ ਆਉਂਦੇ ਆ ਨਾ, ਹੁਣ ਆਉਣ ਨਾ ਅੱਗੇ।
ਹਰਿਆਣੇ ਦਾ ਨਹੀਂ, ਉਹ ਆ ਨਹੀਂ ਨਾ ਰਹੇ ਜੀ। ਦੁੱਖ ਤਾਂ ਇਸੀ ਗੱਲ ਦਾ ਹੈ। ਹਰਿਆਣਾ ਦੀ ਕਿਸਾਨ ਜਥੇਬੰਦੀ ਕਿੱਥੇ ਹੈ, ਹਰਿਆਣਾ ਦੀ ਸਰਕਾਰ ਕਿੱਥੇ ਹੈ, ਹਰਿਆਣਾ ਦੇ ਉਹ ਲੋਕ ਕਿੱਥੇ ਆ ਜਿਹੜੇ ਕਿਤੇ ਨਾ ਕਿਤੇ ਸਪੋਰਟ ਕਰਦੇ ਸੀ ਜਾਂ ਕਰਦੇ ਹੁਣ ਵੀ ਕਰਦੇ ਆ, ਏਦਾਂ ਦੀ ਗੱਲ ਨਹੀਂ ਹੈ। ਲੇਕਿਨ ਸਪੋਰਟ ਦੇ ਨਾਲ ਕਿਤੇ ਨਾ ਕਿਤੇ ਖੜਨ ਦੀ ਜ਼ਰੂਰਤ ਹੈ, ਕਿਤੇ ਨਾ ਕਿਤੇ ਆਉਣ ਦੀ ਜ਼ਰੂਰਤ ਹੈ। ਚਾਹੇ ਉਹ ਕਿਤੇ ਨਾ ਕਿਤੇ ਇਹੀ ਸਰਕਾਰ ਅੱਗੇ ਬੇਨਤੀ ਕਰਨ ਜਾਂ ਸਰਕਾਰ ਦੇ ਨਾਲ ਕਿਤੇ ਨਾ ਕਿਤੇ ਜਿਹਨੂੰ ਕਹਿ ਦਿੰਦੇ ਆ ਵੀ ਇੱਕ ਸਰਕਾਰ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਨ ਵੀ ਜੋ ਸਰਕਾਰ ਕਿਤੇ ਨਾ ਕਿਤੇ ਪੰਜਾਬ ਦੇ ਕਿਸਾਨਾਂ ਨੂੰ ਹਰਿਆਣਾ ਕ੍ਰਾਸ ਕਰਕੇ ਦਿੱਲੀ ਜਾਣ ਦਿੱਤਾ ਜਾਵੇ। ਦੇਖੋ, ਕਾਲੇ ਕਾਨੂੰਨ ਰੱਦ ਕਰਨ ਦੀ ਤਾਂ ਬਹੁਤ ਦੂਰ ਦੀ ਗੱਲ ਹੈ, MSP ਲਿਆਉਣ ਦੀ ਦੂਰ ਦੀ ਗੱਲ ਹੈ। ਕਿਤੇ ਨਾ ਕਿਤੇ ਹਿੰਦੁਸਤਾਨ ਦਾ ਕਿਸਾਨ ਹੋ ਕੇ, ਸੌਰੀ punjab ਦਾ ਕਿਸਾਨ ਹੋ ਕੇ, punjab ਦਾ ਇੱਕ ਨੌਜਵਾਨ ਹੋ ਕੇ ਉਹ ਸੈਂਟਰ ਸਰਕਾਰ ਦੇ ਅੱਗੇ ਆਪਣੀ ਮੰਗ ਰੱਖਣ ਨਹੀਂ ਜਾ ਸਕਦਾ ਜੇ ਕਿਤੇ ਨਾ ਕਿਤੇ ਉਹਨੂੰ ਰੋਕ ਲਿਆ ਜਾਂਦਾ, ਕਿੱਡੀਆਂ ਕਿੱਡੀਆਂ ਕਿੱਲਾਂ ਕੱਢ ਦਿੱਤੀਆਂ ਜਾਂਦੀਆਂ, ਕਿੱਡੇ ਕਿੱਡੇ ਖੱਡੇ ਪੱਟ ਦਿੱਤੇ ਜਾਂਦੇ ਆ। ਸੈਂਟਰ ਸਰਕਾਰ ਦੇ ਨਾਲ, ਬੀਜੇਪੀ ਸਰਕਾਰ ਦੇ ਨਾਲ ਕਿਤੇ ਨਾ ਕਿਤੇ ਹਰਿਆਣੇ ਦੀ ਬੀਜੇਪੀ ਸਰਕਾਰ ਮਿਲੀ ਹੋਈ ਹੈ, ਇਸੇ ਕਰਕੇ ਜਿਹੜਾ ਕਿਤੇ ਨਾ ਕਿਤੇ ਦਿੱਲੀ ਜਾਣ ਦੇ ਵਿੱਚ ਕਿਤੇ ਨਾ ਕਿਤੇ ਪ੍ਰੋਬਲਮ ਆ ਰਹੀ ਹੈ। ਪਹਿਲਾਂ ਦੀ ਤਰ੍ਹਾਂ ਜੇ ਅਗਰ ਹੁੰਗਾਰਾ ਮਿਲਦਾ ਜਾਂ ਪਹਿਲਾਂ ਦੀ ਤਰ੍ਹਾਂ ਕਿਤੇ ਨਾ ਕਿਤੇ ਚੜੂਨੀ ਸਾਹਿਬ ਜਾਂ ਕਿਤੇ ਨਾ ਕਿਤੇ ਹੋਰ ਹਰਿਆਣਾ ਦੇ ਲੋਕ ਕਿਤੇ ਨਾ ਕਿਤੇ ਸਾਥ ਦਿੰਦੇ ਤਾਂ ਹੋ ਸਕਦਾ ਅੱਜ punjab ਦਾ ਜਿਹੜਾ ਕਿਸਾਨ ਆ ਉਹ ਦਿੱਲੀ 'ਚ ਬੈਠ ਕੇ ਜਾਂ ਹਰਿਆਣਾ ਦਾ ਕਿਸਾਨ ਜਾਂ ਹੋਰ ਸੂਬਿਆਂ ਦਾ ਕਿਸਾਨ ਦਿੱਲੀ 'ਚ ਬੈਠ ਕੇ ਆਪਣਾ ਮਸਲੇ ਹੱਲ ਕਰਾ ਸਕਦਾ ਜੀ।
ਸ਼ਰਮਾ ਜੀ, ਤੁਹਾਨੂੰ ਯਾਦ ਹੋਣਾ ਤੁਸੀਂ ਉਸ ਦਿਨ ਉੱਥੇ ਸੀਗੇ ਜਦੋਂ ਅਮਨ ਅਰੋੜਾ ਜੀ ਆਪਣੇ ਵਫਦ ਨਾਲ ਉੱਥੇ ਪਹੁੰਚੇ ਸੀ। ਤੇ ਅੱਜ ਕਿਤੇ ਨਾ ਕਿਤੇ ਆਪ ਪਾਰਟੀ ਸਰਕਾਰ, ਮੈਂ ਕਿਸੇ ਨਾਲ ਕੋਈ ਤਾਲੁਕਾਤ ਨਹੀਂ ਰੱਖਦਾ ਕਿਸੇ ਪਾਰਟੀ ਨਾਲ, ਪਰ ਜੋ ਸੱਚ ਹੈ ਅਸੀਂ ਆਪਣੇ ਦਰਸ਼ਕਾਂ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਸਰਕਾਰ ਵੀ ਯਾਨੀ ਕਿਸਾਨਾਂ ਦੇ ਹੱਕ 'ਚ ਕਿਤੇ ਖੜਦੀ ਦਿਖਾਈ ਨਹੀਂ ਦਿੱਤੀ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਇਹ ਸਪਸ਼ਟੀਕਰਨ ਦਿੱਤਾ ਵੀ ਅਸੀਂ ਚੱਕਦੇ ਹਾਂ ਉੱਥੋਂ ਡੱਲੇਵਾਲ ਸਾਹਿਬ ਨੂੰ ਹਸਪਤਾਲ ਲੈ ਕੇ ਆਉਂਦੇ ਹਾਂ ਤਾਂ ਮਾਹੌਲ ਖਰਾਬ ਹੁੰਦਾ ਹੈ। ਯਾਨੀ ਕਿ ਭਗਵੰਤ ਮਾਨ ਸਰਕਾਰ ਨੂੰ ਇਹ ਦਿਖਦਾ ਜੇ ਅਸੀਂ ਡੱਲੇਵਾਲ ਸਾਹਿਬ ਨੂੰ ਚੱਕ ਲਿਆ, ਜੇ ਉੱਥੇ ਕੁਝ ਗਲਤ ਹੁੰਦਾ ਤਾਂ ਫਿਰ ਭਗਵੰਤ ਮਾਨ ਸਾਹਿਬ ਦਾ ਅੱਗੇ ਤੋਂ ਆਉਣਾ, ਪਾਰਟੀ ਦਾ ਛੱਡੋ, ਕੋਈ ਬੰਦਾ ਵੀ ਉਹਨਾਂ ਦਾ ਆਗੂ ਪਿੰਡਾਂ 'ਚ ਨਹੀਂ ਵੜ ਸਕੇਗਾ। ਤੇ ਇਸ ਗੱਲੋਂ ਕਿਤੇ ਨਾ ਕਿਤੇ ਭਗਵੰਤ ਮਾਨ ਸਰਕਾਰ ਵੀ ਦੋਹਰੀ ਗੇਮ ਖੇਡ ਦੇਖ ਰਹੀ ਹੈ।
ਦੇਖੋ, ਜਿੰਨੀ ਕੁ ਵੀ ਬਿਆਨਬਾਜ਼ੀ punjab ਸਰਕਾਰ ਵੱਲੋਂ ਆ ਰਹੀ ਹੈ ਜਾਂ ਅਮਨ ਅਰੋੜਾ ਜੀ ਦੀ ਗੱਲ ਕਰਦੇ ਆ ਤੁਸੀਂ, ਜਾਂ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਕੈਬਨਿਟ ਦੇ ਹੋਰ ਵੀ ਮੰਤਰੀ ਆਏ ਸੀਗੇ, ਜਿਵੇਂ ਗੁਰਮੀਤ ਸਿੰਘ ਖੁੱਡੀਆਂ ਜਾਂ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ, ਉਹ ਵੀ ਆਏ ਸੀਗੇ, ਹੋਰ ਕਾਫੀ ਜਿਹੜੇ ਕਿਤੇ ਨਾ ਕਿਤੇ ਜਿਹੜੇ ਕੈਬਨਿਟ ਦੇ ਮੰਤਰੀ ਆਏ ਸੀਗੇ punjab ਸਰਕਾਰ ਦੇ।
ਜੀ।
ਲੇਕਿਨ ਉਹ ਸਿਰਫ ਸਾਨੂੰ ਇਹੀ ਲੱਗ ਰਿਹਾ ਵੀ ਇੱਕ ਦਿਖਾਉਣ ਵਾਸਤੇ ਆਏ ਸੀ, ਫਾਰਮੈਲਿਟੀ ਵਾਸਤੇ ਆਏ ਸੀ। ਅਗਰ ਉਹ ਅੰਦਰਲੇ ਦਿਲ ਤੋਂ ਆਉਂਦੇ ਜਾਂ ਕਿਤੇ ਨਾ ਕਿਤੇ ਉਹਨਾਂ ਨੇ ਸਪੋਰਟ ਕਰਨੀ ਹੁੰਦੀ ਤਾਂ 33 ਦਿਨ ਨਾ ਜੀ ਹੁੰਦੇ, ਅੱਜ 33 ਮਿੰਟਾਂ ਬਾਅਦ, 33 ਘੰਟਿਆਂ ਬਾਅਦ ਕਿਤੇ ਨਾ ਕਿਤੇ ਮਸਲਾ ਹੱਲ ਹੋ ਜਾਂਦਾ। Punjab ਸਰਕਾਰ ਵੀ ਕਿਤੇ ਨਾ ਕਿਤੇ ਦਿਖਾ ਰਹੀ ਹੈ ਵੀ ਹਾਂ ਅਸੀਂ ਤੁਹਾਡੇ ਨਾਲ ਆ, ਲੇਕਿਨ ਅੰਦਰੂਨੀ ਖਾਤੇ ਸਾਨੂੰ ਨਹੀਂ ਵੀ ਲੱਗਦਾ ਨਾਲ ਆ punjab ਸਰਕਾਰ।
ਸ਼ਰਮਾ ਜੀ, ਸਭ ਤੋਂ ਵੱਡੀ ਗੱਲ ਕਿ punjab ਦਾ ਕਿਸਾਨ ਸਭ ਤੋਂ ਵੱਡਾ ਅੰਨਦਾਤਾ ਹੈ ਆਪਣੇ ਹਿੰਦੁਸਤਾਨ ਦਾ, ਸਭ ਤੋਂ ਜ਼ਿਆਦਾ ਆਪਾਂ ਅਨਾਜ ਦਿੰਦੇ ਹਾਂ ਹਿੰਦੁਸਤਾਨ, ਜਿਹੜਾ ਬਾਹਰ ਅਨਾਜ ਜਾਂਦਾ ਹੈ ਉਹਦੇ ਵਿੱਚ 70% ਅਨਾਜ punjab ਤੋਂ ਜਾਂਦਾ ਹੈ ਤੇ punjab ਦਾ ਕਿਸਾਨ ਅੱਜ ਰੁਲਿਆ ਫਿਰਦਾ। ਜਿਵੇਂ ਆਪਾਂ ਕੱਲ ਲਾਈਵ ਗੱਲਬਾਤ ਕੀਤੀ ਸੀ ਕਿ ਕੱਲ ਗੜੇਬਾਜ਼ੀ ਹੋਈ ਹੈ, ਹੈ ਨਾ, ਅੱਜ ਵੀ ਥੋੜਾ ਮੀਂਹ ਦੇ ਹਾਲਾਤ ਨੇ। ਕਿਸਾਨ ਤਾਂ ਪਹਿਲੇ ਨੁਕਸਾਨ ਤੇ ਬੈਠਾ ਹੈ, ਉੱਤੋਂ ਕਿਸਾਨ ਬਾਰਡਰਾਂ ਤੇ ਬੈਠਾ ਹੈ ਤੇ ਜਿਹੜੇ ਜਵਾਨ ਨੇ ਜਿਹੜੇ ਗੋਲੀਆਂ ਖਾਂਦੇ ਨੇ ਉਹ ਉਹਨਾਂ ਦੀ ਉੱਥੇ ਸੁਰੱਖਿਆ ਕਰਨ ਪਹੁੰਚ ਗਏ ਨੇ ਸਾਬਕਾ। ਤੇ ਕੀ ਇਸ ਤਰ੍ਹਾਂ ਸਾਡਾ ਦੇਸ਼ ਉੱਪਰ ਜਾਏਗਾ? ਦੇਖੋ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹ ਚਰਚਾ ਹੋਣ ਲੱਗੀ ਕਿਸਾਨਾਂ ਦੀ। ਯੂਕੇ ਦੇ ਵਿੱਚ ਇਹ ਗੱਲ ਉੱਠ ਚੁੱਕੀ ਹੈ ਅਸੈਂਬਲੀ ਦੇ ਵਿੱਚ ਕਿ ਕਿਸਾਨਾਂ ਲਈ ਸਰਕਾਰ ਨਹੀਂ ਕੁਝ ਸੋਚ ਰਹੀ। ਦੇਖੋ, ਉਹ ਸਰਕਾਰ ਨੂੰ ਕੀ ਲੋੜ ਹੈ ਸੋਚਣ ਦੀ?
ਹਾਂ, ਬਿਲਕੁਲ ਬਿਲਕੁਲ। ਦੇਖੋ, ਕੰਨ ਦੇ ਜਿਹੜੀ ਸੌਰੀ ਸੈਂਟਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਜੀ, ਨਾ ਹੀ ਸਰਕਣੀ ਹੈ, ਕਿਉਂਕਿ ਉਹਦਾ ਕਾਰਨ ਇਹ ਹੈ ਸਾਨੂੰ ਆਪਣੀਆਂ ਕਮਜ਼ੋਰੀਆਂ ਦੂਰ ਕਰਨੀਆਂ ਪੈਣੀਆਂ। ਸੰਘਰਸ਼ ਦੇ ਜੁੜੇ ਹੋਏ ਨਾਲ ਜਿਹੜੇ ਲੋਕ ਉਹਨਾਂ ਨੂੰ ਆਪਣੀਆਂ ਕਮਜ਼ੋਰੀਆਂ ਦੂਰ ਕਰਨੀਆਂ ਪੈਣੀਆਂ। ਕਮਜ਼ੋਰੀਆਂ ਮਤਲਬ ਸਭ ਤੋਂ ਪਹਿਲਾਂ ਏਕਾ ਦਿਖਾਉਣਾ ਪਊਗਾ ਜੀ।
ਜੀ।
ਦੂਜਾ, ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਮਨਸ਼ਾ ਰੱਖਣੀ ਪਊਗੀ ਵੀ ਹਾਂ, ਅਸੀਂ ਜਿਹੜੇ ਵਿਸ਼ੇ ਤੇ ਬੈਠੇ ਹਾਂ ਜਾਂ ਜਿਹੜੇ ਅਸੀਂ ਮੁੱਦੇ ਤੇ ਬੈਠੇ ਹਾਂ ਉਹਨੂੰ ਕਿਤੇ ਨਾ ਕਿਤੇ ਹੱਲ ਕਰਾਉਣਾ। ਲੇਕਿਨ ਉੱਥੇ ਜਾ ਕੇ ਵੀ ਰਾਜਨੀਤੀ ਚੱਲ ਪੈਂਦੀ ਹੈ, ਉੱਥੇ ਵੀ ਜਾ ਕੇ ਲੋਕਾਂ ਦਾ ਮਨ ਕਿਤੇ ਨਾ ਕਿਤੇ ਡੋਲ ਜਾਂਦਾ। ਜਿਵੇਂ ਪਹਿਲੇ ਸੰਘਰਸ਼ ਦੇ ਵਿੱਚ ਦੇਖਿਆ ਸੀਗਾ, ਦੇਖੋ ਉਹੀ ਲੋਕ ਜਿਹੜੇ ਕਿਤੇ ਨਾ ਕਿਤੇ ਕਹਿੰਦੇ ਸੀ ਵੀ ਰਾਜਨੀਤਿਕ ਲੋਕ 2020 ਦੇ ਮੋਰਚੇ 'ਚ ਆ ਨਹੀਂ ਸਕਦੇ, ਦਿੱਲੀ 'ਚ ਆ ਨਹੀਂ ਸਕਦੇ, ਧਰਨੇ ਤੇ ਬੈਠ ਨਹੀਂ ਸਕਦੇ, ਉਹੀ ਫਿਰ ਬਾਅਦ 'ਚ ਜਾ ਕੇ ਉਹਨਾਂ ਦੇ ਪ੍ਰਧਾਨਾਂ ਨੇ ਜਾ ਕੇ ਟਿਕਟਾਂ ਲੈ ਕੇ ਕਿਤੇ ਨਾ ਕਿਤੇ ਚੋਣ ਲੜੀ ਹੈ। ਫਿਰ ਚੋਣ ਵੀ ਇਹੋ ਜਿਹੇ ਹਿਸਾਬ ਨਾਲ ਹਾਰੇ ਆ ਵੀ ਲੋਕਾਂ ਨੇ ਦਿਖਾ ਦਿੱਤਾ ਵੀ ਤੁਸੀਂ ਕਰਦੇ ਕੁਛ ਆ, ਕਹਿੰਦੇ ਕੁਛ ਆ।
ਜੀ ਜੀ
ਠੀਕ ਹੈ, ਕਿਸੇ ਨੂੰ ਬੈਨ ਲਾਉਣਾ ਜਾਂ ਧਰਨੇ ਦੇ ਵਿੱਚ ਰੋਕਣਾ, ਉਸ ਬੰਦੇ ਨੂੰ ਰੋਕੋ, ਉਸ ਸਿਸਟਮ ਦੇ ਹਿਸਾਬ ਨਾਲ ਰੋਕੋ ਵੀ ਜਿਹੜਾ ਕਿਤੇ ਨਾ ਕਿਤੇ ਉਹਦੀ ਵਿਰੋਧਤਾ ਕਰਦਾ ਹੋਵੇ। ਹਾਂ, ਚਾਹੇ ਕੋਈ ਕਾਂਗਰਸੀ, ਅਕਾਲੀ ਜਾਂ ਬੀਜੇਪੀ ਵਾਲਾ ਅਗਰ ਕੋਈ ਜਾਣਾ ਚਾਹੁੰਦਾ ਤਾਂ ਉਹਨੂੰ ਰੋਕਣਾ ਨਹੀਂ ਚਾਹੀਦਾ। ਅਸੀਂ ਨਹੀਂ ਕਹਿੰਦੇ ਵੀ ਕਿਸੇ ਨੂੰ ਰੋਕਣਾ ਚਾਹੀਦਾ ਅਗਰ ਕੋਈ ਸਪੋਰਟ ਕਰਦਾ।
ਜੀ ਜੀ।
ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਵੀ ਰਾਜਨੀਤਿਕ ਲੋਕ ਸਾਡੇ ਨਾਲ ਜੁੜਦੇ ਨਹੀਂ, ਦੂਜੇ ਪਾਸੇ ਇਹ ਲੋਕ ਕਹਿੰਦੇ ਨੇ ਵੀ ਤੁਹਾਡੀ ਉਰੇ ਐਂਟਰੀ ਨਹੀਂ ਹੈਗੀ, ਤੁਹਾਡਾ ਬੈਨ ਹੈ। ਇਹ ਚੀਜ਼ਾਂ ਕਿਤੇ ਨਾ ਕਿਤੇ ਸੈਟਿੰਗ ਕਰਨ ਦੀ ਜ਼ਰੂਰਤ ਹੈ, ਸਿਸਟਮ ਤੇ ਲਿਆਉਣ ਦੀ ਜ਼ਰੂਰਤ ਹੈ ਜੀ ਪਹਿਲਾਂ ਤਾਂ।
ਸ਼ਰਮਾ ਜੀ, ਚਲੋ ਮੈਂ ਅੰਤ ਵਿੱਚ ਆਨਾ। ਦੇਖੋ, ਮੈਂ ਮੁੱਦੇ ਤੇ ਵਾਪਸ ਆਨਾ ਵੀ ਸੁਪਰੀਮ ਕੋਰਟ ਨੇ ਸਖਤ ਟਿੱਪਣੀ ਦਿੱਤੀ ਹੈ, ਚਾਹੇ ਕੇਂਦਰ ਨੂੰ ਦਿਖਾਵਾ ਕੀਤਾ ਹੈ, ਚਾਹੇ punjab ਸਰਕਾਰ ਦਿਖਾਵਾ, ਇੱਕ ਦਿਖਾਵਾ ਹੀ ਹੈ ਕਿਉਂਕਿ ਸੁਪਰੀਮ ਕੋਰਟ ਵੀ ਬੀਜੇਪੀ ਦੇ ਅੰਡਰ ਹੈ। ਕੀ ਤੁਹਾਨੂੰ ਨਹੀਂ ਲੱਗਦਾ ਵੀ ਅਸੀਂ ਜਿਹੜੇ ਪਹਿਲਾਂ 13 ਮਹੀਨੇ ਦਾ ਅੰਦੋਲਨ ਕੀਤਾ, ਘੱਟੋ ਘੱਟ 700 ਉੱਥੇ ਸ਼ਹੀਦੀਆਂ ਹੋਈਆਂ, 700 ਕਿਸਾਨ ਉੱਥੇ ਯਾਨੀ ਕਿ ਪੂਰਾ ਹੋਇਆ, ਕਿਸੇ ਦੀ ਕੋਈ ਖੈਰ ਸੁੱਖ ਅੱਜ ਤੱਕ ਨਹੀਂ ਮੰਗੀ ਗਈ। ਆ ਪਿੱਛੇ ਹੁਣ ਖਨੌਰੀ ਬਾਰਡਰ ਤੇ ਇੱਕ ਮੁੰਡਾ ਮਾਰਿਆ ਗਿਆ, ਤੁਹਾਨੂੰ ਯਾਦ ਹੋਣਾ, ਉਹਦੇ ਗੋਲੀ ਲੱਗੀ ਸੀਗੀ। ਤੇ ਕੀ ਹੁਣ ਕੇਂਦਰ ਸਰਕਾਰ ਇਹ ਚਾਹੁੰਦੀ ਹੈ ਵੀ ਜਿਵੇਂ ਸਾਡਾ ਦੀਪ ਸਿੱਧੂ ਬਹੁਤ ਵੱਡਾ ਉਦੋਂ ਸਾਹਮਣੇ ਉੱਭਰ ਕੇ ਆਇਆ, ਜਿਹਨੇ ਕਿ ਉੱਥੇ ਝੰਡਾ ਫਹਿਰਾਤਾ ਸੀ ਤੇ ਦੀਪ ਸਿੱਧੂ ਸ਼ਹੀਦ ਹੋਇਆ। ਉਸ ਤੋਂ ਬਾਅਦ ਯਾਨੀ ਕਿ ਉਹਨੂੰ ਹੋਇਆ ਉਹਦਾ ਐਕਸੀਡੈਂਟ ਜੋ ਵੀ ਹੋਇਆ, ਉਹ ਅਸੀਂ ਉਸ ਗੱਲ ਤੇ ਨਹੀਂ ਆਉਂਦੇ। ਤੇ ਹੁਣ ਕੀ ਸਰਕਾਰ ਇਹ ਵੀ ਚਾਹੁੰਦੀ ਹੈ ਕਿ ਜਗਜੀਤ ਸਿੰਘ ਡੱਲੇਵਾਲ, ਜੋ ਕਿ ਆਮ ਲੋਕਾਂ ਦੇ ਹੱਕ ਲਈ ਅੱਜ ਮਰਨ ਵਰਤ ਤੇ ਭੁੱਖਾ ਬੈਠਾ, 33 ਦਿਨ ਹੋ ਗਿਆ ਠੰਡ ਵਿੱਚ ਇੰਨੀ ਦੇ ਵਿੱਚ ਕਿ ਅਸੀਂ ਆਪਣੇ ਸਟੂਡੀਓ ਤੋਂ ਬੋਲਦੇ ਠੰਡ ਲੱਗਦੀ ਹੈ ਉਰੇ, ਉਹ ਬੰਦਾ 33 ਦਿਨ ਤੋਂ ਖਨੌਰੀ ਬਾਰਡਰ ਤੇ ਬੈਠਾ ਹੈ, ਬਿਮਾਰ, ਦਵਾਈ ਬੰਦ ਹੈ, ਪਾਣੀ ਤੱਕ ਪੀਣਾ ਬੰਦ ਹੈ। ਕੀ ਕੇਂਦਰ ਸਰਕਾਰ ਫਿਰ ਇਹਦਾ ਮਤਲਬ ਇਹ ਹੈ ਨਾ, ਇਹ ਚਾਹੁੰਦੀ ਹੈ ਕਿ ਉਹ ਸ਼ਹੀਦ ਹੋ ਜੇ? ਇਹਦਾ ਤਾਂ ਫਿਰ ਸਿੱਧਾ ਦਾ ਰਸਤਾ ਹੀ ਹੈ ਨਾ, ਜੇ ਸਰਕਾਰ ਨੇ ਮੰਨਣਾ ਨਹੀਂ ਤਾਂ ਉਹ ਚਾਹੁੰਦੀ ਹੈ ਵੀ ਇਹ ਮਸਲਾ ਏਦਾਂ ਹੀ ਹੱਲ ਹੋਏਗਾ ਹੁਣ।
ਦੇਖੋ, ਸਾਡਾ ਤਾਂ ਸਭ ਤੋਂ ਪਹਿਲਾਂ ਕਹਿਣ ਦਾ ਮਤਲਬ ਇਹੀ, ਪਹਿਲਾਂ ਇਹੀ ਕਿਹਾ ਵੀ ਕੇਂਦਰ ਸਰਕਾਰ ਨਹੀਂ ਚਾਹੁੰਦੀ ਵੀ ਕਿਤੇ ਨਾ ਕਿਤੇ ਇਹਨਾਂ ਦਾ ਲੋਕਾਂ ਦਾ ਮਸਲਾ ਹੱਲ ਹੋਵੇ। ਕੇਂਦਰ ਸਰਕਾਰ ਤਾਂ ਇਸ ਚੀਜ਼ ਨੂੰ ਉਲਝਾਉਣਾ ਚਾਹੁੰਦੀ ਹੈ। ਇਸੀ ਕਰਕੇ ਅਸੀਂ ਕਹਿੰਦੇ ਹੁੰਦੇ ਵੀ ਆਮ ਵੋਟਰ ਦੇ ਕੋਲ, ਆਮ ਲੋਕਾਂ ਦੇ ਕੋਲ ਕਿਆ ਪਾਵਰ ਰਹਿ ਗਿਆ, ਕਿਆ ਉਹਨਾਂ ਦੇ ਕੋਲ ਰਹਿ ਜਾਂਦਾ ਵੋਟ ਪਾਉਣ ਤੋਂ ਬਾਅਦ ਵੀ। ਸਰਕਾਰਾਂ ਅਗਰ ਕੰਮ ਨਾ ਕਰਨ ਜਾਂ ਸਰਕਾਰਾਂ ਸਿਸਟਮ 'ਚ ਨਾ ਚੱਲਣ, ਸਿਸਟਮ 'ਚ ਕਿਹਨੇ ਲਿਆਉਣਾ ਜੀ? ਸਿਸਟਮ 'ਚ ਲਿਆਉਣ ਵਾਲੇ ਮਾਨਯੋਗ ਅਦਾਲਤਾਂ ਹੁੰਦੀਆਂ ਜੀ। ਕਿਤੇ ਨਾ ਕਿਤੇ ਉਹੀ ਅਫਸੋਸ ਵਾਲੀ ਗੱਲ ਆ ਜਾਂਦੀ ਹੈ, ਮਾਨਯੋਗ ਅਦਾਲਤਾਂ ਵੀ ਕਿਤੇ ਨਾ ਕਿਤੇ ਮੌਜੂਦਾ ਸਰਕਾਰ ਦਾ ਜਾਂ ਸੈਂਟਰ ਸਰਕਾਰ ਦਾ ਪੱਖ ਪੂਰਦੀ ਨਜ਼ਰ ਆਉਂਦੀ ਹੈ। ਜਿਵੇਂ ਅੱਜ ਦੀ ਜਿਹੜੀ ਤਾਜ਼ਾ ਅਪਡੇਟ ਹੈ, ਜਿਹੜੀ ਜਿਸ ਵਿਸ਼ੇ ਤੇ ਅਸੀਂ ਬੈਠੇ ਹਾਂ, ਉਹਦੇ ਵਿੱਚ ਵੀ ਕਿਤੇ ਸਰਕਾਰ ਦੀ ਸਪੋਰਟ ਕੀਤੀ ਗਈ ਹੈ ਹਮੇਸ਼ਾ ਹੀ ਮਾਨਯੋਗ ਅਦਾਲਤਾਂ ਵੱਲੋਂ, ਜੋ ਕਿ ਨਹੀਂ ਹੋਣਾ ਚਾਹੀਦਾ, ਕਿਉਂਕਿ ਇੰਡੀਪੈਂਡੈਂਟ ਡਿਪਾਰਟਮੈਂਟ ਹੁੰਦੇ ਆ ਕੁਝ, ਉਹਨਾਂ ਨੇ ਆਪਣੇ ਫੈਸਲੇ ਲੈਣੇ ਹੁੰਦੇ ਆ ਤਾਂ ਜੋ ਕਿ ਇਹ ਲੋਕਾਂ ਦਾ ਸਿਸਟਮ ਕਿਤੇ ਨਾ ਕਿਤੇ ਬਣਿਆ ਰਹੇ। ਲੇਕਿਨ ਸਰਕਾਰਾਂ ਦੇ ਨਾਲ ਕਿਤੇ ਨਾ ਕਿਤੇ ਮਾਨਯੋਗ ਅਦਾਲਤਾਂ ਚੱਲਦੀਆਂ, ਬਹੁਤ ਬੜਾ ਅਫਸੋਸ ਲੱਗਦਾ। ਅਸੀਂ ਚੈਨਲ ਦੇ ਮਾਧਿਅਮ ਰਾਹੀਂ ਮਾਨਯੋਗ ਅਦਾਲਤਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਫੈਸਲੇ ਇੰਡੀਪੈਂਡੈਂਟ ਲਓ, ਚਾਹੇ ਕੋਈ ਮੰਤਰੀ ਹੈ, ਕੋਈ ਸੀਐਮ ਹੈ, ਕੋਈ ਪੀਐਮ ਹੈ, ਉਹਨਾਂ ਨੂੰ ਨਾ ਦੇਖਿਆ ਜਾਵੇ। ਆਮ ਲੋਕਾਂ ਦੀ ਤਰ੍ਹਾਂ ਕਿਤੇ ਨਾ ਕਿਤੇ ਸਰਕਾਰਾਂ ਦੇ ਨਾਲ ਵੀ ਬਿਹੇਵੀਅਰ ਹੋਣਾ ਚਾਹੀਦਾ ਜਿਵੇਂ ਆਮ ਲੋਕਾਂ ਦੇ ਨਾਲ ਹੁੰਦੇ ਆ। ਛੋਟਾ ਮੋਟਾ ਕਿਸੇ ਤੋਂ ਗਲਤੀ ਹੋ ਜਾਂਦੀ, ਛੋਟਾ ਮੋਟਾ ਕ੍ਰਾਈਮ ਕਰਕੇ ਬੰਦਾ ਕੋਈ ਚਲੇ ਜਾਂਦਾ, ਉਹਦਾ ਜੀਣਾ ਕਿਤੇ ਨਾ ਕਿਤੇ ਦੁਸ਼ਵਾਰ ਕਰ ਦਿੰਦੀਆਂ ਕੋਰਟਾਂ, ਮਾਨਯੋਗ ਅਦਾਲਤਾਂ। ਲੇਕਿਨ ਸਰਕਾਰਾਂ ਦੇ ਨਾਲ ਮਿਲ ਕੇ ਚੱਲਣਾ, ਲੋਕਾਂ ਦੇ ਉੱਤੇ ਦਬਾਅ ਪਾਉਣਾ, ਪ੍ਰੈਸ਼ਰ ਪਾਉਣਾ ਬਹੁਤ ਗਲਤ ਹੈ ਜੀ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਜੇਕਰ ਇਹ ਮਾਮਲਾ ਕਿਸਾਨਾਂ ਨੂੰ ਛੱਡ ਕੇ ਜਾਂ ਚਲੋ ਸਿੱਧਾ ਹੀ ਕਹਿਣਾ ਜਗਜੀਤ ਸਿੰਘ ਡੱਲੇਵਾਲ ਨੂੰ ਛੱਡ ਕੇ ਅੰਬਾਨੀ ਅਡਾਨੀਆਂ ਦਾ ਮਾਮਲਾ ਹੁੰਦਾ, ਉਹਨਾਂ ਦੇ ਘਰ ਦਾ ਕੋਈ ਜੀ ਬੈਠਾ ਹੁੰਦਾ, ਤਾਂ ਇੰਨੇ ਦਿਨ ਸਰਕਾਰ ਨੇ ਲਾਣੇ ਸੀ ਉਠਾਉਣ ਨੂੰ? ਫਰਕ ਪੈਂਦਾ? ਸਰਕਾਰ ਡੱਲੇਵਾਲ ਨੂੰ ਲੈ ਕੇ ਸੀਰੀਅਸ ਨਹੀਂ ਹੈ, ਸਰਕਾਰ ਅਡਾਨੀ ਅੰਬਾਨੀ ਨੂੰ ਲੈ ਕੇ ਬਹੁਤ ਜਲਦੀ ਸੀਰੀਅਸ ਹੁੰਦੀ ਹੈ। ਲੱਗਦਾ ਤੁਹਾਨੂੰ?
ਇਹ ਮਾਮਲਾ ਹੀ ਅੰਬਾਨੀ ਅਡਾਨੀਆਂ ਦਾ ਜੀ।
ਜੀ।
ਆਪਾਂ ਇਹ ਨਾ ਇਹਦੀ ਅੰਬਾਨੀ ਅਡਾਨੀ ਨਹੀਂ ਹੈ, ਅੰਬਾਨੀ ਅਡਾਨੀ ਦੂਜੇ ਪਾਸੇ ਹੋ ਗਏ ਸਮਝ ਲਓ। ਸਪੋਰਟ ਹੈ ਜਿਹੜੀ ਅੰਬਾਨੀ ਅਡਾਨੀਆਂ ਦੀ ਹੋ ਰਹੀ ਹੈ, ਸਿਰਫ ਇਹਨਾਂ ਧਰਨਾਟ ਲੋਕਾਂ ਦੇ ਹੱਥ 'ਚ ਇਹ ਸਭ ਕੁਝ ਦੇਣ ਨੂੰ ਜਿਹੜੀ ਮੋਦੀ ਸਰਕਾਰ ਫਿਰਦੀ ਹੈ ਜਾਂ ਦੇ ਦਿੱਤਾ। ਇਸੀ ਕਰਕੇ ਜਿਹੜੇ ਤਿੰਨ ਕਾਲੇ ਕਾਨੂੰਨ ਆ, ਅਸੀਂ ਕਹਿੰਦੇ ਵੀ ਉਹ ਤਿੰਨ ਕਾਲੇ ਕਾਨੂੰਨ ਅਗਰ ਪਾਸ ਹੋ ਜਾਂਦੇ ਆ, ਉਹ ਲਾਗੂ ਹੋ ਕੇ ਲੋਕਾਂ ਦੇ ਵਿੱਚ ਆ ਜਾਂਦੇ ਆ। ਕਈ ਲੋਕਾਂ ਨੂੰ ਨਹੀਂ ਪਤਾ ਵੀ ਤਿੰਨ ਕਾਲੇ ਕਾਨੂੰਨਾਂ ਦਾ ਮਤਲਬ ਕੀ ਹੈ, ਲੇਕਿਨ ਸਿੱਧਾ ਸਿੱਧਾ ਅਸੀਂ ਮੋਟਾ ਮੋਟਾ ਦੱਸ ਦਿੰਦੇ ਵੀ ਅਗਰ ਤਿੰਨ ਕਾਲੇ ਕਾਨੂੰਨ ਉਹ ਪਾਸ ਹੋ ਜਾਂਦੇ ਆ, ਲਾਗੂ ਹੋ ਕੇ ਆ ਜਾਂਦੇ ਆ, ਜਿਹੜਾ ਅੱਜ ਕਿਸਾਨ ਆਜ਼ਾਦੀ ਦੇ ਨਾਲ ਆਪਣੀ ਫਸਲ ਨੂੰ ਵੇਚਦਾ, ਵੱਢਦਾ, ਬੀਜਦਾ, ਕਿਤੇ ਨਾ ਕਿਤੇ ਫਿਰ ਉਹੀ ਇਹਨਾਂ ਲੋਕਾਂ ਦੀ ਗੁਲਾਮੀ ਕਰੂਗਾ, ਇਹਨਾਂ ਲੋਕਾਂ ਦੇ ਹਿਸਾਬ ਨਾਲ ਚੱਲੂਗਾ। ਉਹੀ 720 ਰੁਪਏ ਦੀ ਚੀਜ਼ ਲੈ ਕੇ ਇਹਨਾਂ ਨੇ ਕਿਤੇ ਨਾ ਕਿਤੇ ਵਧੀਆ ਵਧੀਆ ਲਿਫਾਫਿਆਂ 'ਚ ਪਾ ਕੇ ਸਾਨੂੰ 100 150 ਦੀ ਖਰੀਦਣੀ ਪਊਗੀ। ਉਹੀ ਕਿਸਾਨ ਜੇ ਕਿਸੇ ਦੁਕਾਨ ਤੇ ਜਾਊਗਾ, 20 ਰੁਪਏ ਦੀ ਵੇਚ ਕੇ 100 ਰੁਪਏ ਦੀ ਲਊਗਾ। ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਇਹ ਜਿਹੜੇ ਤਿੰਨ ਕਾਲੇ ਕਾਨੂੰਨ ਹੈ, ਉਹ ਕਿਸਾਨਾਂ ਤੇ ਵੀ ਭਾਰੂ ਪੈ ਰਹੇ ਆ, ਉਹ ਆਮ ਪਬਲਿਕ ਤੇ ਵੀ ਭਾਰੀ ਪੈ ਰਹੇ ਆ, ਇਸ ਕਰਕੇ ਰੱਦ ਹੋਣੇ ਚਾਹੀਦੇ ਆ।
ਸ਼ਰਮਾ ਜੀ, ਦੇਖੋ, ਤੁਸੀਂ ਬੜੀ ਵਧੀਆ ਗੱਲ ਕੀ, ਇਸ ਤੇ ਆਪਾਂ ਫੇਰ ਗੱਲ ਕਰਾਂਗੇ। ਮੈਨੂੰ ਪਤਾ ਕਿ ਰੇਲਵੇ ਦੀ 10 ਰੁਪਏ ਟਿਕਟ ਅੱਜ 30 ਰੁਪਏ ਦੀ ਹੈ, ਕਿਉਂਕਿ ਸਾਰਾ ਕੁਝ ਰੇਲਵੇ, ਏਅਰਪੋਰਟ, ਸਾਰਾ ਕੁਝ ਅੰਬਾਨੀ ਅਡਾਨੀ ਮਾਲਕ ਬਣ ਚੁੱਕੇ ਨੇ, ਬਣਾਉਣ ਵਾਲੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ। ਇਹ ਵਿਸ਼ਾ ਅਲੱਗ ਹੈ। ਚਲੋ ਮੈਂ ਵਿਸ਼ੇ ਤੇ ਆਨਾ, ਇੱਕ ਆਖਰੀ ਸਵਾਲ ਦਾ ਜਵਾਬ ਮੈਨੂੰ ਦਿਓ ਵੀ ਸਵਾਮੀਨਾਥਨ ਰਿਪੋਰਟ, ਤੁਹਾਨੂੰ ਪਤਾ ਹੀ ਹੈ, ਤੁਸੀਂ ਹਰ ਰੋਜ਼ ਜ਼ਿਕਰ ਕਰਦੇ ਹੋ ਮੇਰੇ ਨਾਲ, ਯਾਨੀ ਕਿ ਕਿਤੇ ਨਾ ਕਿਤੇ ਪਾਸ ਹੋ ਚੁੱਕੀ ਹੈ, ਉਹ ਲਾਗੂ ਕਿਉਂ ਨਹੀਂ ਹੋ ਰਹੀ? ਇਹ ਸਭ ਤੋਂ ਵੱਡਾ ਸਵਾਲ ਉੱਠਦਾ ਹੈ। ਸਵਾਮੀਨਾਥਨ ਰਿਪੋਰਟ ਦੇ ਵੀ ਸਾਰਾ ਐਮਐਸਪੀ ਵੀ ਆਉਂਦੀ ਹੈ, ਸਭ ਕੁਝ ਆਉਂਦਾ ਹੈ, ਸਾਰੀਆਂ ਤਿੰਨੋਂ ਕਾਲੇ ਕਾਨੂੰਨ ਉਹਦੇ ਚ ਆਉਂਦੇ ਨੇ। ਜਦੋਂ ਤੁਸੀਂ ਲਾਗੂ ਪਾਸ ਕਰਤੀ ਜਾਂ ਤਾਂ ਪਾਸ ਨਾ ਕਰਦੇ, ਪਾਸ ਕੀਤੀ ਹੈ, ਲਾਗੂ ਕਿਉਂ ਨਹੀਂ ਕਰ ਰਹੇ? ਸਭ ਤੋਂ ਵੱਡਾ ਦੇਖੋ ਇਹ ਕੁਐਸਚਨ ਹੈ।
ਦੇਖੋ, ਸਰਕਾਰ, ਬੀਜੇਪੀ ਸਰਕਾਰ ਹਮੇਸ਼ਾ ਹੀ ਕਾਨੂੰਨ ਇਹਨਾਂ ਨੇ ਆਪਣੇ ਬਣਾਏ ਆ ਜੀ।
ਜੀ।
ਤੇ ਇਹਨਾਂ ਨੇ ਆਪਣੇ ਕਾਨੂੰਨ ਬਣਾਏ ਆ, ਉਹ ਲੋਕਾਂ ਦੇ ਭਾਰੂ ਪਏ ਆ ਜੀ।
ਜੀ।
ਕਿਉਂ ਸੰਵਿਧਾਨ ਤੋਂ ਖਿਲਾਫ ਹੁੰਦੀ ਹੈ, ਕਿਉਂ ਸੰਵਿਧਾਨ ਤੋਂ ਉਲਟ ਹੋ ਕੇ ਸਰਕਾਰ ਚੱਲਦੀ ਹੈ? ਦੇਖੋ, ਫੇਰ ਉਹੀ ਸਵਾਲ ਆ ਜਾਂਦਾ ਕਿਤੇ ਨਾ ਕਿਤੇ ਵੀ ਲੋਕਾਂ ਦੇ ਕੋਲ ਕਿਆ ਪਾਵਰ ਹੈ। ਲੋਕਾਂ ਕੋਲ ਤਾਂ ਪਾਵਰ ਹੀ ਨਹੀਂ ਹੈਗੀ। ਅਸੀਂ ਵੋਟਾਂ ਪਾ ਦਿੰਦੇ ਹਾਂ ਜੀ, ਅਸੀਂ ਨਹੀਂ ਵੋਟਾਂ ਪਾਉਂਗੇ ਤਾਂ ਜਾਲੀ ਜੂਲੀ ਪਾ ਕੇ ਕਿਤੇ ਨਾ ਕਿਤੇ ਨਿਕਲ ਜਾਂਦੇ ਆ। ਫਿਰ ਕਿਤੇ ਨਾ ਕਿਤੇ ਚੋਣ ਕਮਿਸ਼ਨ ਵੀ ਨਾਲ ਸਪੋਰਟ ਕਰ ਲਿਆ ਜਾਂਦਾ, ਉਹ ਵੀ ਇੰਡੀਪੈਂਡੈਂਟ ਕਿਤੇ ਨਾ ਕਿਤੇ ਡਿਪਾਰਟਮੈਂਟ ਹੁੰਦਾ। ਦੁੱਖ ਤਾਂ ਇਸੀ ਗੱਲ ਦਾ ਲੱਗਦਾ ਹੈ ਜੀ ਵੀ ਆਮ ਬੰਦੇ ਨੇ ਆਪਣੀ ਕੋਈ ਗੱਲ ਮਨਵਾਉਣੀ ਹੋਵੇ ਜਾਂ ਆਪਣੀ ਗੱਲ ਕੋਈ ਰਸਤੇ ਤੇ ਲਿਆਉਣੀ ਹੋਵੇ ਜਾਂ ਕੋਈ ਮੰਗ ਮਨਵਾਉਣੀ ਹੋਵੇ ਤਾਂ ਉਹ ਬੰਦਾ ਜਾਵੇ ਕਿੱਧਰ ਨੂੰ, ਇਨਸਾਨ ਜਾਵੇ ਕਿੱਧਰ ਨੂੰ। ਹੁਣ ਪੰਜਾਬ ਦੀ ਗੱਲ ਕਰਦੇ ਹਾਂ ਅਸੀਂ, ਇਕੱਲੇ ਪੰਜਾਬ ਦਾ ਇਹ ਮਸਲਾ ਨਹੀਂ, ਮੈਂ ਫਿਰ ਦੁਬਾਰੇ ਕਹੂੰਗਾ, ਪੂਰੇ ਹਿੰਦੁਸਤਾਨ ਦਾ ਮਸਲਾ। ਜਿੰਨਾ ਚਿਰ ਇਕਜੁੱਟਤਾ ਨਹੀਂ ਦਿਖਾਉਂਦੇ, ਇਕਜੁੱਟ ਨਹੀਂ ਹੁੰਦੇ, ਅਗਰ ਬਾਕੀ ਸੂਬਿਆਂ ਦੇ ਕਿਸਾਨ ਨਹੀਂ ਆਉਂਦੇ ਤਾਂ ਇਕੱਲੇ ਪੰਜਾਬ ਦਾ ਕਿਸਾਨ, ਪੰਜਾਬ ਦਾ ਬੱਚਾ ਬੱਚਾ ਇਕਜੁੱਟ ਹੋ ਜਾਵੇ, ਸਾਨੂੰ ਨਹੀਂ ਵੀ ਲੱਗਦਾ ਸਾਡਾ ਮਸਲਾ ਹੱਲ ਨਹੀਂ ਹੋਊਗਾ, ਹੋਊਗਾ। ਲੇਕਿਨ ਏਕਤਾ ਜਿਹੜੀ ਹੈ ਉਹ ਕਿਤੇ ਨਾ ਕਿਤੇ ਨਹੀਂ ਦਿਖ ਰਹੀ, ਜਥੇਬੰਦੀਆਂ ਦੀ ਏਕਤਾ ਨਹੀਂ ਦਿਖਦੀ। ਇੱਕਾ ਦੁੱਕਾ ਕਿਤੇ ਨਾ ਕਿਤੇ, ਜਿਵੇਂ ਹੁਣ ਤੁਸੀਂ ਧੰਮੇਰ ਸਾਹਿਬ ਦੀ ਗੱਲ ਕੀਤੀ ਹੈ ਜਾਂ ਇੱਕਾ ਦੁੱਕਾ ਕੋਈ ਹੋਰ ਕਿਤੇ ਨਾ ਕਿਤੇ ਕੋਈ ਦੀ ਬਿਆਨਬਾਜ਼ੀ ਆ ਜਾਂਦੀ, ਪਹਿਲੀ ਗੱਲ ਤਾਂ ਆਉਂਦੀ ਨਹੀਂ, ਕੋਈ ਪੋਸਟ ਆ ਜਾਂਦੀ, ਕੁਛ ਆ ਜਾਂਦੀ ਹੈ। ਲੇਕਿਨ 32 ਜਥੇਬੰਦੀਆਂ ਜਿਹੜੀਆਂ ਜਿਹਨੂੰ ਕਹਿ ਦਿੰਦੇ ਆ ਇੱਕ ਮੋਢੀ ਬਣਨਾ ਚਾਹੀਦਾ ਸੀ ਜਾਂ ਜਿਵੇਂ ਪਹਿਲੇ ਮੋਰਚੇ ਦੇ ਵਿੱਚ ਬਣੀਆਂ ਸੀ, ਕਿਤੇ ਨਾ ਕਿਤੇ ਉਸ ਟਾਈਮ ਸਰਕਾਰ ਦੀ ਜਿਹੜੀ ਕਿਤੇ ਨਾ ਕਿਤੇ ਕੁਰਸੀ ਹਿੱਲ ਗਈ ਸੀ। ਹਾਂ, ਲੇਕਿਨ ਕਿਤੇ ਨਾ ਕਿਤੇ ਉਹੀ ਗਲਤੀ ਹੋਈ ਜਿਹੜੀ ਤੁਸੀਂ ਦੀਪ ਸਿੱਧੂ ਦੀ ਗੱਲ ਕਰੀ ਹੈ, ਉਹ ਵੀ ਜਿਹੜਾ 26 ਜਨਵਰੀ ਵਾਲਾ ਕੇਸ ਹੋਇਆ ਸੀਗਾ, ਉਸੀ ਦਿਨ ਤੋਂ ਉਸੀ ਟਾਈਮ ਤੇ ਕਿਤੇ ਨਾ ਕਿਤੇ ਜਿਹੜਾ ਮੋਰਚਾ ਕਮਜ਼ੋਰ ਪੈਂਦਾ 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 ਪੈ ਗਿਆ, ਕਿਉਂਕਿ ਇਹ ਲੋਕ ਆਪਣੀਆਂ ਕੁਰਸੀਆਂ ਵਾਸਤੇ ਬੈਠੇ, ਆਪਣੇ ਪੈਸੇ ਵਾਸਤੇ ਬੈਠੇ ਹੋਏ।
ਸੋ ਸੰਜੀਵ ਸ਼ਰਮਾ ਜੀ, ਤੁਸੀਂ ਆਪਣੇ ਜਿਹੜੇ ਵਿਚਾਰ ਦਿੱਤੇ ਨੇ ਸਾਡੇ ਦਰਸ਼ਕਾਂ ਨੇ ਵੀ ਸੁਣੇ ਨੇ। ਸੋ ਦਰਸ਼ਕੋ, ਸੰਜੀਵ ਸ਼ਰਮਾ ਜੀ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜੇ ਕਿਸਾਨ ਸਾਡੇ ਵੱਡੇ ਵੱਡੇ ਨੇਤਾ ਨੇ, ਉਹਨਾਂ ਦੇ ਵਿੱਚ ਅੱਜ ਕਿਤੇ ਨਾ ਏਕਤਾ ਦਿਖਾਈ ਨਹੀਂ ਦੇ ਰਹੀ, ਨਹੀਂ ਤਾਂ ਇਹ ਕਾਫੀ ਜਲਦੀ ਖਤਮ ਹੋ ਜਾਂਦਾ। ਹਾਲਾਂਕਿ ਸੁਪਰੀਮ ਕੋਰਟ ਨੇ ਸਖਤ ਟਿੱਪਣੀਆਂ ਕੀਤੀਆਂ, ਦੋਨਾਂ ਸਰਕਾਰਾਂ ਨੂੰ ਕੀਤੀਆਂ, ਪਰ ਉਹ ਵੀ ਦੇਖਿਆ ਜਾਏ ਤਾਂ ਇੱਕ ਵਿਖਾਵਾ ਹੈ ਕਿ ਇੱਕ ਬੰਦਾ 33 ਦਿਨ ਤੋਂ ਮਰਨ ਵਰਤ ਤੇ ਬੈਠਿਆ ਹੈ। ਤੇ ਜੇਕਰ ਗੱਲ ਕਰੀਏ punjab ਸਰਕਾਰ ਦੀ ਤਾਂ ਉਹਨੇ ਆਪਣਾ ਪੱਲਾ ਝਾੜਿਆ ਹੋਇਆ ਕਿ ਜੇਕਰ ਅਸੀਂ ਡੱਲੇਵਾਲ ਸਾਹਿਬ ਨੂੰ ਹਸਪਤਾਲ ਲਈ ਚੱਕਦੇ ਹਾਂ ਤਾਂ ਉੱਥੇ ਮਾਹੌਲ ਸਥਿਤੀ ਖਰਾਬ ਹੋ ਸਕਦੀ ਹੈ ਤੇ ਅਸੀਂ ਚਾਹੁੰਦੇ ਨਹੀਂ। ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਆਮ ਲੋਕਾਂ ਨੂੰ ਅਪੀਲ ਤੇ ਬੇਨਤੀ ਕਰਾਂਗੇ ਕਿ ਕੱਲ punjab ਬੰਦ ਦੀ ਕਾਲ ਹੈ, ਜੋ ਤੁਹਾਡੇ ਕੰਮ ਹੈ ਆਪਣੇ ਅੱਜ ਕਰ ਲਿਓ ਤੇ ਕੱਲ ਕੋਸ਼ਿਸ਼ ਕਰਿਓ ਘੱਟ ਤੋਂ ਘੱਟ ਨਿਕਲਣ ਦੀ, ਕਿਉਂਕਿ ਦੇਖੋ ਮਾਹੌਲ ਅਸੀਂ ਚਾਹੁੰਦੇ ਨਹੀਂ ਵੀ ਖਰਾਬ ਹੋਵੇ। ਅਸੀਂ ਆਪਣੇ ਚੈਨਲ ਰਾਹੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਕੋਈ ਐਸੀ ਗੱਲਬਾਤ ਨਾ ਕੀਤੀ ਜਾਵੇ ਜਿਸ ਨਾਲ punjab ਦਾ ਮਾਹੌਲ ਖਰਾਬ ਹੋਵੇ, ਕਿ ਕੋਈ punjab ਬਹੁਤ ਦੇਰ ਬਾਅਦ ਥੋੜਾ ਜਿਹਾ ਉੱਪਰ ਉੱਭਰ ਰਿਹਾ ਤੇ ਇਹਨੂੰ ਰੰਗਲਾ punjab ਬਣਨ ਦਿਓ, ਖਰਾਬ ਨਾ ਹੋਵੇ। ਕਿਉਂਕਿ ਦੇਖੋ ਗੁਰੂ ਜੀ ਦੀਆਂ ਸ਼ਹੀਦੀਆਂ ਜਿਹੜੀਆਂ ਹੋਈਆਂ, ਜਿਨ੍ਹਾਂ ਨੇ ਇੰਨੀ ਵੱਡੀ ਸ਼ਹਾਦਤ ਦਿੱਤੀ, ਛੋਟੇ ਛੋਟੇ ਬੱਚਿਆਂ ਨੇ ਆਪਣਾ ਧਰਮ ਪਿੱਛੇ ਸ਼ਹਾਦਤਾਂ ਦਿੱਤੀਆਂ ਦੂਜੇ ਧਰਮਾਂ ਪਿੱਛੇ, ਕੀ ਅੱਜ ਉਹ ਮੋਦੀ ਜੀ ਨੂੰ ਯਾਦ ਨਹੀਂ ਆਉਂਦਾ? ਉਹ ਸਰਕਾਰਾਂ ਸੋ ਗਈਆਂ, ਕਿਉਂਕਿ ਜੇ punjab ਨਾ ਹੁੰਦਾ ਤਾਂ ਸ਼ਾਇਦ ਦੁਨੀਆ ਦੇ ਉੱਪਰ ਹਿੰਦੁਸਤਾਨ ਦਾ ਨਾਂ ਵੀ ਨਾ ਹੁੰਦਾ। ਸੋ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸ਼ਰਮਾ ਜੀ, ਸੁਣ ਰਹੇ ਹੋ?
ਹਾਂਜੀ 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 ਸੋਢੀ ਸਾਹਿਬ,
ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਇਸ ਖਬਰ ਤੇ ਬਣੇ ਰਹੋ, ਜਲਦੀ ਤੁਹਾਡੇ ਕੋਲ ਆਵਾਂਗਾ ਦੁਬਾਰਾ ਲਾਈਵ ਅਪਡੇਟ ਲਈ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ। ਸੋ ਦੋਸਤੋ, ਇਹ ਸਾਡੇ ਨਾਲ ਸੰਜੀਵ ਸ਼ਰਮਾ ਜੀ ਸੀ ਜਿਨ੍ਹਾਂ ਨੇ ਆਪਣੇ ਤੱਥ ਰੱਖੇ ਤੇ ਤੁਹਾਨੂੰ ਦੱਸ ਦਿੰਦਾ ਕਿ ਕੱਲ punjab ਬੰਦ ਦੀ ਕਾਲ ਦਿੱਤੀ ਗਈ ਹੈ ਤੇ ਜਿਹੜਾ ਸਾਡਾ ਅੱਜ ਦਾ ਵਿਸ਼ੇ ਹੈ ਉਹ ਇਹ ਸੀਗੇ ਸੁਪਰੀਮ ਕੋਰਟ ਨੇ ਦਿੱਤੀਆਂ ਸਖਤ ਟਿੱਪਣੀਆਂ। ਹਾਲਾਂਕਿ ਸੁਪਰੀਮ ਕੋਰਟ ਨੇ ਕਿਤੇ ਨਾ ਕਿਤੇ ਕਿਸਾਨਾਂ ਨੂੰ ਵੀ ਇਹ ਗੱਲ ਸੁਣਾ ਦਿੱਤੀ ਹੈ, ਇਸ਼ਾਰਿਆਂ ਇਸ਼ਾਰਿਆਂ ਵਿੱਚ ਕਹਿ ਦਿੱਤਾ ਹੈ ਕਿ ਤੁਸੀਂ ਖੁਦਕੁਸ਼ੀ ਕਰਨ ਲਈ ਇੱਕ ਬੰਦੇ ਨੂੰ ਮਜਬੂਰ ਕਰ ਰਹੇ ਹੋ ਤੇ ਅਸੀਂ ਇੱਕ ਵਿਅਕਤੀ ਦੇ ਲਈ ਕਾਫੀ ਜਾਨਾਂ ਨਹੀਂ ਲੈ ਸਕਦੇ। ਯਾਨੀ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਦੁਬਾਰਾ ਕੋਈ ਕੰਮ ਖਰਾਬ ਹੋਵੇ, ਅਸੀਂ ਨਹੀਂ ਚਾਹੁੰਦੇ। ਤੇ ਕੱਲ ਜਿਹੜੀ punjab ਬੰਦ ਦੀ ਕਾਲ ਹੈ ਉਸ ਤੇ ਸਵਰਨ ਸਿੰਘ ਪੰਧੇਰ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਆਪਣੇ ਅੱਜ ਹੀ ਕੰਮ ਮੁਕਾ ਲੈਣ। ਤੇ ਕੱਲ ਅਸੀਂ ਲੋਕਾਂ ਨੂੰ ਬੇਨਤੀ ਤੇ ਅਪੀਲ ਦੁਬਾਰਾ ਮੈਂ ਕਰ ਦਿੰਦਾ ਆਪਣੇ aone punjabi tv ਦੀ ਟੀਮ ਵੱਲੋਂ ਕਿ ਕੋਈ ਐਸਾ ਮਾਹੌਲ ਨਾ ਖਰਾਬ ਕਰਿਓ, ਕਿਉਂਕਿ 33 ਦਿਨ ਹੋ ਗਏ ਇੱਕ ਬਜ਼ੁਰਗ ਨੂੰ ਬੈਠੇ ਹੋਏ। ਸਰਕਾਰਾਂ ਉੱਠਣਗੀਆਂ, ਜਾਗਣਗੀਆਂ, ਕੌਣ ਉਠਾਏਗਾ, ਕੌਣ ਜਗਾਏਗਾ, ਤੁਸੀਂ ਕਿਵੇਂ ਜਗਾਓਗੇ? ਵੱਧ ਤੋਂ ਵੱਧ ਸ਼ੇਅਰ ਕਰਕੇ, ਵੱਧ ਤੋਂ ਵੱਧ ਸਰਕਾਰਾਂ ਨੂੰ ਕਮੈਂਟ ਕਰਕੇ ਇਹ ਗੁੰਗੀਆਂ ਬੋਲੀਆਂ ਸੁੱਤੀਆਂ ਸਰਕਾਰਾਂ ਦੋਸਤੋ ਤੁਸੀਂ ਜਗਾਉਣਾ ਹੈ, ਹੋਰ ਕੋਈ ਨਹੀਂ ਜਗਾ ਸਕਦਾ। ਤੇ ਦੋਸਤੋ, ਇਹ ਸੀ ਸਾਡਾ ਅੱਜ ਦਾ ਲਾਈਵ ਪ੍ਰੋਗਰਾਮ। ਫਿਰ ਤੁਹਾਡੇ ਅੱਗੇ ਕੋਈ ਹੋਰ ਲਾਈਵ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗਾ, ਉਦ ਤੱਕ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ।